ਅੰਮ੍ਰਿਤਸਰ ਸੁਲਤਾਨਵਿੰਡ ਇਲਾਕੇ ਦੇ ਆਰਟਿਸਟ ਵੱਲੋਂ ਬਣਾਈ ਗਈ ਅਮਰੀਕਾ ਦੇ ਰਾਸ਼ਟਰਪਤੀ ਦੀ ਪੇਂਟਿੰਗ ਅਮਰੀਕਾ ਦੇ ਰਾਸ਼ਟਰਪਤੀ ਦੀ ਪੇਂਟਿੰਗ ਇਸ ਨੌਜਵਾਨ ਵੱਲੋਂ ਬਣਾਈ ਗਈ ਹੈ ਅਤੇ ਇਸ ਨੌਜਵਾਨ ਵੱਲੋਂ ਇੱਕ ਖੁਆਇਸ਼ ਰੱਖੀ ਗਈ ਹੈ ਕਿ ਵਾਈਟ ਹਾਊਸ ਦੇ ਵਿੱਚ ਇਹ ਪੇਂਟਿੰਗ ਲਗਾਈ ਜਾਵੇ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਨੌਜਵਾਨ ਵੱਲੋਂ ਪੇਂਟਿੰਗਾਂ ਬਣਾਈਆਂ ਗਈਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੇਂਟਿੰਗ ਵੀ ਇਸ ਨੌਜਵਾਨ ਵੱਲੋਂ ਤਿਆਰ ਕੀਤੀ ਗਈ ਹੈ ਤੇ ਕਈ ਅਵਾਰਡ ਇਸ ਨੌਜਵਾਨ ਨੇ ਜਿੱਤੇ ਨੇ ਅੱਜ ਦੇ ਦਿਨ ਐਤਵਾਰ 19 ਤਰੀਕ ਸਮਾਂ तकरीबन 1 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਆਓ ਸੁਣੌਣੇ ਆ ਇਸ ਨੌਜਵਾਨ ਦਾ ਕੀ ਕਹਿਣਾ ਹੈ ਤੇ ਕੱਲ ਡੋਨਲਡ ਟਰੰਪ ਜੀ ਦੀ ਆਥ ਸਰਮਰੀ ਦੇ ਮੌਕੇ ਤੇ ਮੈਂ ਕਿ ਪਿੰਟਿੰਗ ਬਣਾਇਆ ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ ਜੁਆਸ ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸਕ ਬਣਨ ਜਾ ਰਿਹਾ ਉਹਨਾਂ ਦੀ ਆਥ ਸਰਮਰੀ ਹੋਣ ਜਾ ਰਹੀ ਹੈ ਤੇ 1 ਜਨਵਰੀ ਨੂੰ ਮੈਂ ਪੇਂਟਿੰਗ ਬੁਲਾਨੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ ਤੇ ਅੱਜ ਉਹਨੂੰ ਪੇਂਟਿੰਗ ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਹਾ ਹਾਂ ਤੇ ਇਹ ਮੈਂ ਕੰਮ ਨਾ ਕਰਦਾ ਕਿ ਮੇਰੀ ਤਮੰਨਾ ਹੈ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ ਪੇਂਟਿੰਗ ਨੂੰ ਭੇਜਾਂ ਕਿਉਂਕਿ ਉਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਮਹਿੰਦਰ ਮੋਦੀ ਜੀ ਆ ਤੇ ਇੰਡੀਆ ਦੇ ਰਾਸ਼ਟਰਪਤੀ ਤੇ ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜਿਆ ਹੀ ਤੇ ਇੰਡੀਆ ਤੇ ਜਿਹੜੇ ਯੂਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹਨ ਤੇ ਮੈਂ ਇੱਕ ਇੰਡੀਆ ਦੇ ذریعے ਇੱਕ ਕਲ ਆਪਣੀ ਕਲਾ ਪੇਸ਼ ਕੀਤੀ ਆ ਕਿ ਆ ਮੇਰੀ ਪੇਂਟਿੰਗ ਜਿਹੜੀ ਇੱਕ ਇੰਡੀਆ ਵਾਲੋ ਵਾਈਟ ਹਾਊਸ ਦੇ ਵਿੱਚ ਉੱਥੇ ਪਸੰਦ ਹੋ ਗਈ ਕਿੰਨੀ ਮਾਨ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਬਹੁਤ ਮਾਨ ਵਾਲੀ ਗੱਲ ਆ ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ ਪੇਂਟਿੰਗ ਲਈ ਹੀ ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਪੇਂਡਾ ਮੈਂ ਇਸ ਤੋਂ ਪਹਿਲਾਂ ਵੀ ਮੈਂ ਤੇ ਡੋਨਲਡ ਟਰੰਪ ਜੀ ਦੀ ਪੇਂਟਿੰਗ ਲਈ ਹੀ ਤੇ ਉਹ ਸਾਈਜ਼ ਉਹ ਡਿਮਨ ਕਰਕੇ ਮੈਂ ਉਹ ਪੇਂਟਿੰਗ ਨਹੀਂ ਉਹਨਾਂ ਨੂੰ ਕਲੀਅਰ ਕਰ ਪਾਇਆ ਲੇਕਿਨ ਆ ਪੇਂਟਿੰਗ ਮੈਂ ਜ਼ਰੂਰ ਕਰੀਅਰ ਕਰੂੰਗਾ ਇਸ ਤੋਂ ਪਹਿਲਾਂ ਵੀ ਮੈਂ ਸ਼ਾਂਤੀ ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ ਇਹ ਹਾਲੀਵੁੱਡ ਦਾ ਇਤਿਹਾਸ ਬੋਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਤੇ 65 월ਡ ਰਿਕਾਰਡਸ ਮੇਰੇ ਨਾਮ ਦਰਜ ਹੈ ਕਿਹੜੇ ਕਿਹੜੇ ਰੰਗ ਇਸ ਕਮਾਲ ਦੇ ਬਈ ਸਰ ਅਕ੍ਰੀਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਬਣਾਇਆ ਵਾ ਤੇ ਇਹਰਾ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 5 ਫੀਟ ਬਾਈ 7 ਫੀਟਾ ਤੇ 19 ਦਿਨ ਮੈਨੂੰ ਪੇਂਟਿੰਗ ਬਣਾਦੇ ਵਿੱਚ ਮੈਨੂੰ ਲੱਗੇ